ਰਿਕਾਰਡਿੰਗ। ਪਿਆਰੇ ਦਰਸ਼ਕੋ, ਸਭ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਅੱਜ ਅਸੀਂ ਵਾਤਾਵਰਣ ਵਿਕਾਸ ਖ਼ਬਰਨਾਮਾ ਦੀ ਅਗਲੀ ਕੜੀ ਲੈ ਕੇ ਹਾਜ਼ਰ ਹੋਏ ਹਾਂ। ਸਾਵਣ ਦੇ ਮਹੀਨੇ ਵਿੱਚ ਬੂਟੇ ਲਾਉਣ, ਉਹਨਾਂ ਦੀ ਸੰਭਾਲ ਬਾਰੇ ਅੱਜ ਅਸੀਂ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਬੈਠੇ ਨੇ ਸੱਜੇ ਪਾਸੇ ਰਵਿੰਦਰ ਚੋਟ ਜੀ ਤੇ ਉਹਨਾਂ ਨਾਲ ਬੈਠੇ ਨੇ ਸਾਡੀ ਸੰਸਥਾ ਦੇ ਪ੍ਰਧਾਨ ਸ਼੍ਰੀ ਰੇਸ਼ਮ ਲਾਲ ਜੀ। ਮੇਰੇ ਖੱਬੇ ਪਾਸੇ ਬੈਠੇ ਨੇ ਸਰਦਾਰ ਬਲਵੀਰ ਸਿੰਘ, ਰਿਟਾਇਰਡ SDO ਜੀ, ਤੇ ਉਹਨਾਂ ਦੇ ਨਾਲ ਬੈਠੇ ਨੇ ਸਰਦਾਰ ਪਿਆਰਾ ਸਿੰਘ ਜੀ, ਸਾਬਕਾ ਹੈੱਡਮਾਸਟਰ। ਉਹਨਾਂ ਦੇ ਨਾਲ ਬੈਠੇ ਨੇ ਸਾਡੇ ਪ੍ਰਿਆ ਮਿੱਤਰ ਜੱਸੀ ਜੀ। ਸੋ ਅੱਗੇ ਅਸੀਂ ਗੱਲ ਕਰ ਰਹੇ ਹਾਂ, ਸਾਉਣ ਦਾ ਮਹੀਨਾ ਚੱਲ ਰਿਹਾ ਜੀ ਚੋਟ ਸਾਹਿਬ, ਨਾ ਮੀਂਹ ਪੈ ਰਹੇ ਆ, ਗਰਮੀ ਵੱਧ ਗਈ ਆ, ਨਾ ਮੋਰਾਂ ਦੀ ਕਿਤੇ ਕੂਕ ਸੁਣਾਈ ਦਿੰਦੀ ਆ ਤੇ ਨਾ ਹੀ ਕਿਤੇ ਬਰਸਾਤੀ ਪੀਲੇ ਡੱਡੂ ਬੋਲਦੇ ਨਜ਼ਰ ਆਉਂਦੇ ਹਨ। ਚੋਟ ਸਾਹਿਬ, ਤੁਹਾਨੂੰ ਯਾਦ ਹੋਵੇਗਾ, ਅੱਗੇ ਨਿਆਣੇ ਕੁੱਟ ਮੀਂਹ ਆਉਂਦਾ ਹੁੰਦਾ ਸੀ, ਉਦੋਂ ਕੋਠਿਆਂ ਤੋਂ ਮੰਜੇ ਉਤਾਰਨੇ, ਮੀਂਹ ਬੰਦ ਹੋ ਜਾਂਦਾ ਸੀ ਤੇ ਮੀਂਹ ਵਿੱਚ ਅਸੀਂ ਨਹਾਉਂਦੇ ਸਾਂ। ਇਹ ਦ੍ਰਿਸ਼ ਸਾਡੀਆਂ ਅੱਖਾਂ ਸਾਹਮਣੇ ਆਉਂਦਾ ਹੈ, ਪਰ ਉਹ ਸਮਾਂ ਬੀਤ ਗਿਆ ਤੇ ਉਹ ਇੱਕ ਯਾਦਾਂ ਬਣ ਕੇ ਰਹਿ ਗਿਆ। ਸੋ ਉਸ ਵੇਲੇ ਇੱਕ ਛੋਟੇ ਹੁੰਦੇ ਆਪਾਂ ਇਹ ਗੀਤ ਗਾਉਂਦੇ ਸੀਗੇ, ਕਾਲੀਆਂ ਇੱਟਾਂ ਕਾਲੇ ਰੋੜ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰ੍ਹਾ ਦੇ ਜ਼ੋਰੋ ਜ਼ੋਰ, ਰੱਬਾ ਰੱਬਾ ਮੀਂਹ ਵਸਾ, ਸਾਡੀ ਕੋਠੀ ਦਾਣੇ ਪਾ।
ਲਸ਼ਕਰ ਜੀ, ਇਹ ਗੱਲਾਂ ਤਾਂ ਤੁਹਾਡੀਆਂ ਬਿਲਕੁਲ ਸਹੀ ਆ। ਅਸੀਂ ਬਚਪਨ ਸਾਨੂੰ ਯਾਦ ਆਉਂਦਾ ਇਹ ਗੱਲਾਂ ਸੁਣ ਕੇ। ਇਹਦੇ ਨਾਲ ਅਸੀਂ ਕਈ ਵਾਰੀ ਘਰਦਿਆਂ ਤੋਂ ਕੁੱਟ ਵੀ ਖਾਂਦੇ ਸੀ ਜਦੋਂ ਅਸੀਂ ਉੱਤੋਂ ਕੋਠਿਆਂ ਤੋਂ ਥੱਲੇ ਜਲਦੀ ਨਹੀਂ ਸੀ ਉਤਰਦੇ। ਪਰ ਅਸੀਂ ਅੱਜ ਗੱਲ ਕਰਨੀ ਹੈ ਵੀ ਜਿਹੜਾ ਸਾਡਾ ਤਾਪਮਾਨ ਵੱਧ ਰਿਹਾ ਆ, ਬਹੁਤ ਜ਼ਿਆਦਾ ਵੱਧ ਰਿਹਾ, ਔਰ ਉਹਦੇ ਨਾਲ ਸਾਡੇ ਮੌਸਮ ਦੇ ਵਿੱਚ ਚੇਂਜ ਆ ਰਹੀ ਹੈ। ਜਿਸ ਤਰ੍ਹਾਂ ਤੁਸੀਂ ਇਸ਼ਾਰਾ ਕੀਤਾ ਵੀ ਹੁਣ ਬਾਰਿਸ਼ ਸਹੀ ਟਾਈਮ ਤੇ ਨਹੀਂ ਆ ਰਹੀ ਜਦੋਂ ਕਿ ਸਾਨੂੰ ਲੋੜ ਹੈ, ਇਹਦੇ ਨਾਲ ਸਾਡਾ ਬੜਾ ਨੁਕਸਾਨ ਹੋ ਰਿਹਾ। ਤੇ ਮੈਂ ਤੁਹਾਨੂੰ ਉਦਾਹਰਨ ਦੁਬਈ ਦੀ ਦੇਣੀ ਚਾਹੁੰਦਾ, ਜਿਹੜੀ ਅੱਜ ਤੋਂ 40-50 ਸਾਲ ਪਹਿਲਾਂ ਬਿਲਕੁਲ ਰੇਗਿਸਤਾਨ ਸੀ, ਉੱਥੇ ਕੁਝ ਵੀ ਉੱਗਦਾ ਨਹੀਂ ਸੀ, ਸਿਰਫ ਖਜੂਰ ਤੋਂ ਸਿਵਾਏ, ਉਹ ਵੀ ਕਿਤੇ ਕਿਤੇ ਹੁੰਦੀ ਸੀ। ਤੇ ਹੁਣ ਉਹਨਾਂ ਨੇ ਕੋਸ਼ਿਸ਼ ਕਰਕੇ ਦੂਸਰੇ ਦੇਸ਼ਾਂ ਚੋਂ ਵਧੀਆ ਮਿੱਟੀ ਲਿਆ ਕੇ ਆਪਣੇ ਸੜਕਾਂ ਤੇ ਜਾਂ ਇੱਧਰ ਉੱਧਰ ਆਪਣੇ ਪਾਰਕਾਂ ਦੇ ਵਿੱਚ ਲਿਆ ਕੇ ਬੂਟੇ ਉਗਾਏ ਆ ਔਰ ਕਾਫੀ ਉੱਥੇ ਹਰਿਆਵਲ ਹੋ ਗਈ ਆ। ਉਹਦੇ ਹਰਿਆਵਲ ਦੇ ਹੋਣ ਨਾਲ ਉੱਥੇ ਬਾਰਿਸ਼ਾਂ ਵੀ ਹੋਣੀਆਂ ਸ਼ੁਰੂ ਹੋ ਗਈਆਂ। ਇਹਦੇ ਨਾਲ ਹੀ ਗੱਲ ਆਪਾਂ ਰਾਜਸਥਾਨ ਦੀ ਵੀ ਜੋੜ ਸਕਦੇ ਆ। ਰਾਜਸਥਾਨ 'ਚ ਵੀ ਪਹਿਲਾਂ ਰੇਗਿਸਤਾਨ ਸੀ, ਉੱਥੇ ਵੀ ਹਾਲ ਇਦਾਂ ਦਾ ਸੀ, ਕੋਈ ਬੂਟੇ ਵਗੈਰਾ ਦਰਖਤ ਨਹੀਂ ਸੀ ਹੁੰਦੇ। ਉਹਨਾਂ ਨੇ ਵੀ ਇਹ ਹੁਣ ਹੌਲੀ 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 ਹਰਿਆਵਲ ਪੈਦਾ ਕੀਤੀ ਹੈ ਤੇ ਉੱਥੇ ਵੀ ਬਾਰਿਸ਼ਾਂ ਹੋਣੀਆਂ ਸ਼ੁਰੂ ਹੋ ਗਈਆਂ। ਤੇ ਮੈਂ ਤੁਹਾਨੂੰ ਇਹ ਜਾਣਨਾ ਚਾਹੁੰਦਾ ਤੁਹਾਡੇ ਕੋਲੋਂ ਵੀ ਜਿਹੜੇ ਬੂਟੇ ਆ, ਉਹ ਮਨੁੱਖ ਲਈ ਕਿੰਨੇ ਕੁ ਫਾਇਦਾਮੰਦ ਆ, ਕਿੱਥੇ ਕੁ ਤੱਕ ਸਾਡਾ ਸਾਥ ਦਿੰਦੇ ਆ ਉਹ?
ਚੋਟ ਜੀ, ਤੁਸੀਂ ਬਹੁਤ ਵਧੀਆ ਗੱਲ ਕੀਤੀ ਆ।
ਬੂਟੇ, ਦਰਖਤ ਮਨੁੱਖ ਦੇ ਜੀਵਨ ਦਾ ਅਟੁੱਟ ਅੰਗ ਆ। ਮਨੁੱਖ ਦੇ ਨਾਲ ਇਹ ਚੱਲਦੇ ਹਨ, ਇਹ ਤੇ ਮਨੁੱਖ ਦਾ ਅੰਤ ਤੱਕ ਸਾਥ ਦਿੰਦੇ ਹਨ। ਸਭ ਤੋਂ ਪਹਿਲਾਂ ਬੂਟੇ ਸਾਨੂੰ ਆਕਸੀਜਨ ਦਿੰਦੇ ਹਨ, ਜਿਸ ਨਾਲ ਅਸੀਂ ਜਿਉਂਦੇ ਹਾਂ। ਉਸ ਦੇ ਨਾਲ ਸਾਨੂੰ ਇਹ ਫਲ ਦਿੰਦੇ ਆ, ਫਲ ਫਰੂਟ ਮਿਲਦਾ ਹੈ ਤੇ ਇਸ ਦੀ ਲੱਕੜੀ ਵੀ ਕੰਮ ਆਉਂਦੀ ਆ ਤੇ ਅੰਤ ਵੇਲੇ ਬੰਦੇ ਦੇ ਨਾਲ ਇਹ ਸਹਾਈ ਹੁੰਦੇ ਆ। ਜਦੋਂ ਸੰਸਕਾਰ ਕੀਤਾ ਜਾਂਦਾ, ਉਸ ਵੇਲੇ ਇਹ ਦਰਖਤ ਜਿਹੜੇ ਸਾਡੇ ਨਾਲ ਸੜਦੇ ਆ। ਇਸ ਕਰਕੇ ਇਹਨਾਂ ਦਾ ਬਹੁਤ ਗੂੜ੍ਹਾ ਰਿਸ਼ਤਾ ਹੈ।
ਤੇ ਲਸ਼ਕਰ ਜੀ, ਮੈਨੂੰ ਇਹ ਵੀ ਦੱਸੋ ਵੀ ਜਦੋਂ ਤੁਸੀਂ ਬੂਟੇ ਲਾਉਣ ਜਾਂਦੇ, ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਦੇ, ਕਿੱਥੇ-ਕਿੱਥੇ ਬੂਟੇ ਲਾਉਣੇ ਆ, ਕਿਸ ਤਰ੍ਹਾਂ ਲਾਉਣੇ ਆ, ਉਹਨਾਂ ਨੂੰ ਕਿੰਨਾ ਗੈਪ ਰੱਖਣਾ, ਟਾਈਮ ਕਿਹੜਾ ਹੁੰਦਾ ਅਸਲੀ ਬੂਟੇ ਲਗਾਉਣ ਦਾ, ਇਹ ਸਾਰੀ ਗੱਲ ਜਾਣਕਾਰੀ ਸਾਨੂੰ ਦਿਓ।
ਚੋਟ ਸਾਹਿਬ, ਅਸੀਂ ਬੂਟਿਆਂ ਨੂੰ ਲਾਉਣ ਲਈ ਤਿੰਨ ਤਰ੍ਹਾਂ ਦੇ ਹਿੱਸਿਆਂ 'ਚ ਵੰਡਿਆ ਜਾਂਦਾ। ਸਭ ਤੋਂ ਪਹਿਲਾਂ ਅਸੀਂ ਬੂਟਿਆਂ ਦੀ ਚੋਣ ਕਰਨੀ ਆ ਕਿ ਚੋਣ ਕਰਨੀ ਆ ਕਿਹੜੇ ਬੂਟੇ ਕਿੱਥੇ ਲੱਗਣੇ ਆ। ਜੇ ਕੋਈ ਟਿਊਬਵੈੱਲ ਹੈ ਜਾਂ ਖੁੱਲ੍ਹਾ ਥਾਂ ਆ, ਉੱਥੇ ਜਿਹੜੇ ਬੂਟੇ ਜਿਹੜੇ ਆ ਨਿੰਮ, ਟਾਹਲੀ, ਜਾਮਣ, ਅੰਬ ਤੇ ਸੁਹਾਂਜਣਾ, ਕੜ੍ਹੀ ਪੱਤਾ, ਬੇਲ ਪੱਤਰੀ ਆਦਿ ਲੱਗ ਸਕਦੇ ਹਨ। ਤੇ ਇਹ ਬੂਟੇ ਅਸੀਂ ਸਥਾਨ ਦੇ ਮੁਤਾਬਕ ਲਾ ਸਕਦੇ ਹਾਂ। ਤੇ ਜੇ ਨਾ ਹੋ ਤਾਂ ਗਮਲੇ 'ਚ ਵੀ ਲਾ ਸਕਦੇ, ਜੇ ਥਾਂ ਥੋੜ੍ਹਾ ਤੇ ਬਾਲਟੀ, ਪੀਪੇ 'ਚ, ਡਰਮ 'ਚ ਵੀ ਬੂਟੇ ਲਾਏ ਜਾ ਸਕਦੇ ਹਨ। ਤੇ ਅਗਲੀ ਗੱਲ ਹੈ ਕਿ ਸਾਡਾ ਦੂਜਾ ਪੁਆਇੰਟ ਹੈ ਬੂਟਿਆਂ ਦੀ ਚੋਣ। ਦੇਖੋ, ਅਸੀਂ ਬੂਟੇ ਇੱਦਾਂ ਚੁਣਦੇ ਹਾਂ ਜਿੱਥੇ ਥਾਂ ਆ ਵੀ ਜੇ ਤਾਂ ਬੂਟੇ ਲੱਗਣੇ ਵਿਰਾਸਤੀ ਬੂਟੇ, ਉਹਨਾਂ ਲਈ 10 ਤੋਂ 15 ਫੁੱਟ ਥਾਂ ਸਾਨੂੰ ਚਾਹੀਦੀ ਹੈ ਬੂਟੇ ਦੇ ਫਾਸਲਾ ਜਿਹੜਾ ਆ ਉਹ, ਜਿੱਦਾਂ ਨਿੰਮ, ਪਿੱਪਲ, ਜਾਮਣ, ਅੰਬ ਕੋਈ ਵੀ ਲਾਵਾਂਗੇ ਤੇ ਇਹਨਾਂ ਲਈ ਸਾਨੂੰ ਜ਼ਿਆਦਾ ਜਿਹੜਾ ਫਾਸਲਾ ਰੱਖਣਾ ਪਊਗਾ। ਜਿਹੜੀਆਂ ਹੈਗੀਆਂ ਬੇਲਾਂ ਟਾਈਪ ਹੈਗੀਆਂ, ਜਿਹੜਾ ਥੀਮਾ ਹੈਗੀ ਆ, ਹੈਬੀਕਸ ਹੈ, ਗੁਲਾਬ ਹੈ, ਰਾਤ ਦੀ ਰਾਣੀ, ਕਨੇਰ, ਚਾਂਦਨੀ ਅਤੇ ਸ਼ਿੰਗਾਰ, ਇਹਨਾਂ ਨੂੰ ਇਕੱਠੀਆਂ ਵੀ ਲਗਾ ਸਕਦੇ ਹਾਂ। ਤੇ ਹਾਂ, ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਆ ਜਾਵੇ, ਗਮਲਾ ਜਾਂ ਬਾਲਟੀ ਜਿਹੜੀ ਅਸੀਂ ਰੱਖਦੇ ਹਾਂ, ਉਹਦੇ ਵਿੱਚ ਸੁਰਾਖ ਜ਼ਰੂਰ ਕੀਤੇ ਜਾਣ, ਜਿਹੜਾ ਉਹ ਪਾਣੀ ਦਾ ਉਹਨਾਂ ਦਾ ਐਗਜ਼ੌਸਟ ਹੋ ਸਕੇ, ਜਿਹਨਾਂ ਬੂਟੇ ਜਿਹੜੇ ਆ ਇਹ ਅਸਲੀ ਡਿਵੈਲਪ ਹੋ ਸਕਣ। ਤੇ ਤੀਜਾ ਪੁਆਇੰਟ ਸਾਡਾ ਇਹ ਆ ਸੰਭਾਲ ਦਾ। ਚੋਟ ਸਾਹਿਬ, ਬੂਟਿਆਂ ਨੂੰ ਲਾਉਣਾ ਸੌਖਾ ਹੈ ਪਰ ਸੰਭਾਲਣਾ ਔਖਾ ਹੈ। ਪਹਿਲੀ ਤਾਂ ਗੱਲ, ਅਸੀਂ ਬੂਟੇ ਲਾਉਂਦੇ ਉੱਥੇ ਆ ਵੀ ਜਿੱਥੇ ਬੂਟਿਆਂ ਦੀ ਸੰਭਾਲ ਹੋ ਸਕਦੀ ਆ। ਸੰਭਾਲ, ਉਹਨਾਂ ਨੂੰ ਸਮੇਂ-ਸਮੇਂ ਤੇ ਪਾਣੀ ਪਾਉਣਾ ਚਾਹੀਦਾ ਹੈ, ਉਹਨਾਂ ਦੀ ਗੋਡੀ ਕਰਨੀ ਚਾਹੀਦੀ ਆ, ਨਾਲ ਨਾਲ ਉਹਨਾਂ ਤੇ ਖਾਦ ਪਾਉਣੀ ਹੈ। ਖਾਦ ਕਿਹੜੀ ਪਾਉਣੀ ਆ? ਜਿਵੇਂ ਅਸੀਂ ਕਹਿ ਸਕਦੇ ਹਾਂ ਘਰ ਦੀ ਵੇਸਟੇਜ, ਸਬਜ਼ੀ ਤੇ ਫਰੂਟ ਦਾ ਕਚਰਾ ਲੈ ਕੇ ਉਹ ਉਹਦੇ ਵਿੱਚ ਪਾ ਕੇ ਰਲਾ ਦਿਓ ਤਾਂ ਬੂਟਿਆਂ ਦੀ ਬਹੁਤ ਵਧੀਆ ਖਾਦ ਹੋ ਜਾਂਦੀ ਆ ਤੇ ਬੂਟੇ ਬਹੁਤ ਵਧੀਆ ਪ੍ਰਫੁੱਲਤ ਹੋਣਗੇ। ਜੇ ਨਹੀਂ, ਇਸ ਤਰ੍ਹਾਂ ਵੀ ਕਰ ਸਕਦੇ ਆ, ਬੂਟਿਆਂ ਦਾ ਕਚਰਾ ਇੱਕ ਬਾਲਟੀ 'ਚ ਪਾ ਲਓ, ਉਹਦੇ ਵਿੱਚ ਪਾਣੀ ਪਾ ਦਿਓ, ਕੁਛ ਦਿਨਾਂ ਬਾਅਦ ਉਹਦਾ ਪਾਣੀ ਨਿਤਾਰ ਕੇ ਜਿਹੜਾ ਬੂਟਿਆਂ ਨੂੰ ਪਾ ਦਿਓ। ਤੇ ਇੱਕ ਗੱਲ ਹੋਰ ਵੀ ਕਰ ਸਕਦੇ ਆ, ਜਿਹੜਾ ਬੂਟਿਆਂ ਦਾ ਉਹ ਜਿਹੜਾ ਪਾਣੀ ਹੈ ਕਚਰੇ ਦਾ, ਉਹ ਪਾਣੀ ਨੂੰ 1 ਲੀਟਰ ਉਹ, 2 ਲੀਟਰ ਹੋਰ ਲੈ ਕੇ ਪਾਣੀ ਤੁਸੀਂ ਉਹਨਾਂ ਤੇ ਉਹਦਾ ਸਪਰੇਅ ਕਰ ਸਕਦੇ, ਜਿਹਨੂੰ ਇਹ ਮੱਛਰ ਤੇ ਮੱਖੀ ਮਰ ਸਕਦੇ ਆ। ਇਹਦੇ ਨਾਲ ਖੱਟੀ ਲੱਸੀ ਦਾ ਪ੍ਰਯੋਗ ਵੀ ਕਰ ਸਕਦੇ ਆ, ਜਿਹਨਾਂ ਬੂਟਿਆਂ ਦੇ ਉੱਤੇ ਮੱਛਰ ਮੱਖੀ ਵੀ ਮਰ ਸਕਦੇ ਆ। ਤੇ ਹੁਣ ਮੈਂ ਪ੍ਰਧਾਨ ਜੀ ਨੂੰ ਕਹੂੰਗਾ, ਬੂਟਿਆਂ ਦੇ ਬਾਰੇ ਤੁਸੀਂ ਇਹਨਾਂ ਬਾਰੇ ਜਾਣਕਾਰੀ ਦਿਓ।
ਲਸ਼ਕਰ ਜੀ, ਮੈਂ ਇਹ ਚਾਨਣਾ ਪਾਉਣਾ ਚਾਹੁੰਦਾ ਹਾਂ, ਜਿਹੜੀ ਸਾਡੀ ਸੰਸਥਾ ਹੈ, ਇਹ ਪੂਰੀ ਮਿਹਨਤ ਕਰਦੀ ਹੈ। ਲੋੜ ਪਏ ਤੇ ਪਾਣੀ ਦੀ ਘਾਟ ਸਮੇਂ ਨਹਿਰ ਵਿੱਚ ਵੜ ਕੇ ਵੀ ਬੂਟਿਆਂ ਨੂੰ ਪਾਣੀ ਲਾਉਂਦੀ ਹੈ। ਸਾਡੀ ਸੰਸਥਾ ਦਾ ਵਿਚਾਰ ਹੈ, ਬੂਟੇ ਘੱਟੋ ਘੱਟ ਲਾਏ ਜਾਣ, ਪਰ ਜਿਹੜੇ ਲੱਗ ਜਾਣ ਉਹਨਾਂ ਨੂੰ ਪਾਲਿਆ ਜਾਵੇ।
ਪਾਲਿਆ ਜਾਵੇ, ਬਿਲਕੁਲ।
ਹਾਂਜੀ, ਹਾਂਜੀ।
ਇਸੇ ਤਰ੍ਹਾਂ ਅਸੀਂ ਕਿਸੇ ਨੂੰ ਵੀ ਬੂਟਾ ਨਹੀਂ ਦਿੰਦੇ, ਉਸੇ ਕੋਲ ਜਗ੍ਹਾ ਦੀ ਪਛਾਣ ਕਰਕੇ ਅਸੀਂ ਖੁਦ ਬੂਟਾ ਲਾਉਂਦੇ ਹਾਂ। ਉਸ ਦੀ ਸਮੇਂ-ਸਮੇਂ ਸਿਰ ਉਹਦੀ ਭਾਲ ਦੇਖ ਕਰਨ ਲਈ ਅਗਲੇ ਨੂੰ ਪ੍ਰੇਰਿਤ ਕਰਦੇ ਹਾਂ। ਸਮੇਂ-ਸਮੇਂ ਸਿਰ ਅਸੀਂ ਖੁਦ ਵੀ ਜਾ ਕੇ ਬੂਟੇ ਨੂੰ ਚੈੱਕ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਦਰਸ਼ਕੋ, ਪਿਆਰੇ ਦਰਸ਼ਕੋ, ਵਾਤਾਵਰਣ ਵਿਕਾਸ ਲਈ ਬੂਟੇ ਲਗਾਉਣਾ ਹੀ ਜ਼ਰੂਰੀ ਨਹੀਂ, ਉਹਦੇ ਨਾਲ ਨਾਲ ਜਿਹੜਾ ਸਾਡਾ ਚੈਨਲ ਹੈ ਵਾਤਾਵਰਣ ਵਿਕਾਸ ਖ਼ਬਰਨਾਮਾ, ਇਸ ਨੂੰ ਸਬਸਕ੍ਰਾਈਬ ਕਰਨਾ ਵੀ ਜ਼ਰੂਰੀ ਆ। ਇਹਨੂੰ ਆਪਾਂ ਘਰ ਘਰ ਪਹੁੰਚਾਉਣਾ ਹੈ ਤਾਂ ਕਿ ਇਹ ਇੱਕ ਲਹਿਰ ਬਣ ਸਕੇ। ਸਿਰਫ ਅਸੀਂ ਇਹ ਕੋਸ਼ਿਸ਼ ਨਾ ਕਰੀਏ, ਬਾਕੀ ਲੋਕ ਵੀ ਸਾਰੇ ਜਿਹੜਾ ਸਾਡੇ ਨਾਲ ਜੁੜਨ ਤੇ ਹਰ ਥਾਂ ਤੇ ਬੂਟੇ ਲਗਾਏ ਜਾਣ ਤਾਂ ਕਿ ਸਾਡਾ ਜਿਹੜਾ ਪੰਜਾਬ ਹੈ ਉਸ ਨੂੰ ਮੁੜ ਕੇ ਫਿਰ ਪੰਜਾਬ ਬਣਾਇਆ ਜਾਵੇ ਤੇ ਹਰਿਆ ਭਰਿਆ ਬਣ ਜਾਵੇ। ਬਹੁਤ ਬਹੁਤ ਧੰਨਵਾਦ ਤੁਹਾਡਾ।
ਇਸ ਚੈਨਲ ਨੂੰ ਸਬਸਕ੍ਰਾਈਬ ਕੀਤਾ ਜਾਵੇ ਅਤੇ ਲਾਈਕ ਵੀ ਕੀਤਾ ਜਾਵੇ।
ਹਾਂਜੀ।
ਅਗਲਾ ਪ੍ਰੋਗਰਾਮ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਧੰਨਵਾਦ।
ਹੌਲੀ ਹੌਲੀ ਮਾਰੀਂ। ਤੇ ਸ਼ਕਲ ਦਿਸਣੀ ਚਾਹੀਦੀ ਮਾਸਟਰ ਕਹੀ ਚਲਾਉਂਦਾ, ਹੋਰ ਕੋਈ ਮਤਲਬ ਨਹੀਂ। ਆਹ ਫੜੋ ਬੇਟਾ, ਆਹ ਤੂੰ ਫੜ। ਉਹ ਬਸ ਕਰ। ਪਰੇ ਨੂੰ ਹੋ ਬਸ। ਫੜੋ।
ਆਪਣੀ ਵੀ ਘੁਮਾ ਲਿਆ ਕਰ।
ਆਹੋ, ਆਪਣੀ ਵੀ ਫੋਟੋ ਲੈ ਲੈ। ਆ ਲੈ।
30 ਲੀਟਰ ਪੈ ਗਿਆ ਬੂਟੇ ਨੂੰ, ਇਹਨੂੰ ਨਜ਼ਾਰਾ ਆ ਗਿਆ। ਸੁਲਤਾਨਪੁਰ ਲੋਧੀ ਦੇ ਕੋਲ ਪਵਿੱਤਰ ਵੇਈਂ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੈ। ਉਸ ਨੂੰ ਸਾਫ਼ ਕਰਨ ਦਾ ਬੀੜਾ ਚੁੱਕਿਆ। ਹੋਰ ਸੱਜਣ ਬੇਲੀ, ਹੋਰ ਧਾਰਮਿਕ ਜਥੇ ਨੂੰ ਨਾਲ ਲੈ ਕੇ ਉਹਨੂੰ ਵੇਈਂ ਨੂੰ ਸਾਫ਼ ਕੀਤਾ। ਵੇਈਂ ਨੂੰ ਸਾਫ਼ ਕਰਕੇ ਉਹਦੇ ਕੰਢੇ ਤੇ ਇੰਨੇ ਦਰਖਤ ਲਗਾਤੇ, ਝਿੜੀ ਬਣਾਤੀ, ਜੰਗਲ ਬਣਾ ਦਿੱਤਾ। ਉੱਥੇ ਵਾਤਾਵਰਣ ਦਾ ਬਹੁਤ ਫਰਕ ਪੈ ਗਿਆ, ਸਾਫ਼ ਸੁਥਰਾ ਵਾਤਾਵਰਣ ਉੱਥੇ ਪੈਦਾ ਹੋ ਗਿਆ ਸੁਲਤਾਨਪੁਰ ਲੋਧੀ ਦੇ। ਉਸ ਤੋਂ ਬਾਅਦ ਉਹ ਆਪਣੇ ਪਿੰਡ ਆ ਗਏ। ਪਿੰਡ ਆ ਕੇ ਸੁਲਤਾਨਪੁਰ ਜੋ ਆਪਣੇ ਨਿਤੀਸ਼ ਕੁਮਾਰ ਜਿਹੜੇ ਬਿਹਾਰ ਦੇ ਮੁੱਖ ਮੰਤਰੀ ਆ, ਉਹ ਵੀ ਉਸ ਪਿੰਡ ਦੇ ਵਿੱਚ ਆਏ। ਇਸ ਤੋਂ ਬਾਅਦ ਅਮਰੀਕਾ ਤੋਂ, ਕੈਨੇਡਾ ਤੋਂ ਹੋਰ ਬਹੁਤ ਸਾਰੇ ਮਿਨਿਸਟਰ ਆਏ। ਇਹ ਬੂਟੇ, ਇਹ ਸਾਰਾ ਬੂਟਿਆਂ ਦਾ ਕਮਾਲ ਹੈ। ਜੇ ਉਹਨੇ ਪਿੰਡ ਨੂੰ ਸਵਰਗ ਬਣਾਇਆ ਬੂਟਿਆਂ ਕਰਕੇ, ਤਾਂ ਦੁਨੀਆ ਦੇਖਣ ਆਉਂਦੀ ਆ। ਸੋ ਆਪਾਂ ਵੀ ਬੂਟਿਆਂ ਬਾਰੇ ਗੱਲ ਕਰਾਂਗੇ।
ਸਭ ਤੋਂ ਪਹਿਲਾਂ ਅਸੀਂ ਬੂਟਿਆਂ ਦੀ ਥਾਂ ਦੀ ਚੋਣ ਕਰਾਂਗੇ। ਹੁਣ ਤੁਹਾਡੇ ਨਾਲ ਸੰਬੰਧਿਤ ਆ। ਇਹ ਗੱਲਾਂ ਦੱਸਣ ਤੋਂ ਮਕਸਦ ਮੇਰਾ ਇਹ ਸੀ ਕਿ ਤੁਹਾਨੂੰ ਬੂਟਿਆਂ ਦੀ ਮਹਾਨਤਾ ਦਾ ਪਤਾ ਲੱਗ ਸਕੇ। ਅਸੀਂ ਸਭ ਤੋਂ ਪਹਿਲਾਂ ਥਾਂ ਦੀ ਚੋਣ ਕਰਨੀ ਹੈ। ਤੁਸੀਂ ਆਪਣੇ ਘਰਾਂ ਵਿੱਚ ਜਾ ਕੇ ਨਜ਼ਰ ਮਾਰਨਾ, ਜਿਨ੍ਹਾਂ ਦੇ ਕੋਲ ਜ਼ਮੀਨ ਹੈ, ਟਿਊਬਵੈੱਲ ਆ ਜਾਂ ਥਾਂ ਆ, ਉੱਥੇ ਉਹ ਦਰਖਤ ਲਗਾ ਸਕਦੇ ਆ। ਜਿਨ੍ਹਾਂ ਕੋਲ ਨਹੀਂ, ਉਹ ਘਰਾਂ ਵਿੱਚ ਗਮਲਿਆਂ ਵਿੱਚ ਲਾ ਸਕਦੇ ਆ, ਪਲਾਸਟਿਕ ਦੀ ਬਾਲਟੀਆਂ 'ਚ ਲਾ ਸਕਦੇ ਆ। ਪਲਾਸਟਿਕ ਦੀ ਬਾਲਟੀਆਂ ਤੋਂ ਬਿਨਾਂ ਕੋਈ ਡਰੰਮ ਖਾਲੀ ਆ, ਡਰੰਮੀ ਖਾਲੀ ਆ ਪੇਂਟ ਵਾਲੀ, ਉਹ ਚ ਲਾ ਸਕਦੇ ਆ। ਜੇ ਨਹੀਂ ਵੀ ਕੁਛ ਲੱਭਦਾ।